ਦੇ ਨਾਲ ਇਲਾਕੇ ਦੀ ਸਾਰੀ ਟੀਮ, ਸਰਦਾਰ ਸਿੰਘ ਸੋਨੂ ਜੀ, ਸਰਵਣ ਸਿੰਘ ਘੜਕਾ, ਆਪਣੇ ਰਤੋਂ ਵਾਲੇ ਫੌਜੀ ਸਾਹਿਬ ਜਸਵਿੰਦਰ ਸਿੰਘ ਜੀ, ਹੋਰ ਇਲਾਕੇ ਦੀਆਂ ਪਤਵੰਤੇ ਸੱਜਣ ਜਿਹੜੇ ਆ, ਜਥੇਬੰਦੀ ਦੇ ਜੁਝਾਰੂ ਆਗੂ ਆ, ਇਹ ਇਕੱਠੇ ਹੋਏ ਆ। ਸੰਯੁਕਤ ਮੋਰਚੇ ਦੀ ਜਿਹੜੀ ਕਾਲ ਸੀ, ਕੌਮੀ ਕਿਸਾਨ ਮੋਰਚਾ, ਉਹਦੀ ਕਾਲ ਸੀ ਅੱਜ ਦੀ ਕਿ ਟਰੰਪ ਦੇ ਮੋਦੀ ਦੇ ਜਿਹੜੇ ਪੁਤਲੇ ਉਹ ਤੇਰਾਂ ਤਰੀਕ ਨੂੰ ਫੂਕੇ ਜਾਣਗੇ। ਉਹਦੀ ਕੜੀ ਵਜੋਂ ਹੀ ਉਹਨਾਂ ਸਾਹਿਬ ਦੇ ਵਿੱਚ ਜਿਹੜਾ ਪੁਤਲਾ ਟਰੰਪ ਦਾ ਮੋਦੀ ਦਾ ਫੂਕ ਰਹੇ ਆ। ਸਵਾਲ ਕਰਦੇ ਆ ਭਰਾ ਵੀ, ਹੁਣ ਉਹ ਮੰਨ ਗਏ ਆ, ਪਰ ਭਰਾਓ ਮੰਨਿਆ ਮੰਨਿਆ ਕੋਈ ਨਹੀਂ ਜੇ, ਇਹਨਾਂ ਪਤਾ ਨਹੀਂ ਕਦੋਂ ਮੰਨਣਾ ਤੇ ਕਦੋਂ ਉੱਤੋਂ ਮੁੱਕਰ ਜਾਣਾ। ਤੇ ਸਾਡਾ ਐਲਾਨ ਆ, ਸਾਡੀ ਵਾਰਨਿੰਗ ਆ ਸਰਕਾਰਾਂ ਨੂੰ, ਇੱਥੇ ਕੋਈ ਵੀ ਜਿਹੜੀ ਲੋਕ ਮਾਰੂ ਨੀਤੀ ਆ ਉਹਨੂੰ ਅਸੀਂ ਲਾਗੂ ਨਹੀਂ ਹੋਣ ਦਿਆਂਗੇ। ਅਖੀਰ ਤੱਕ ਸੰਘਰਸ਼ ਚੱਲਦਾ ਰਹੂਗਾ, ਜਦੋਂ ਤੱਕ ਇਹ ਸੁਧਰ ਕੇ ਬੰਦੇ ਦੇ ਪੁੱਤ ਨਹੀਂ ਬਣ ਜਾਂਦੇ ਉਦੋਂ ਤੱਕ ਇਹ ਸੰਘਰਸ਼ ਜਿਹੜੇ ਆ ਚਾਲੂ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਬੀਰ ਸਿੰਘ ਸੋਨੂ। ਗੁਰੂ ਪਿਆਰੇ ਖਾਲਸਾ ਜੀ, ਇਹ ਜਾਬਰ ਸਰਕਾਰਾਂ ਜਦੋਂ ਜਦੋਂ ਵੀ ਕਿਸਾਨ ਮਾਰੂ ਨੀਤੀਆਂ ਲੈ ਕੇ ਆਉਂਦੀਆਂ ਵਾ, ਉਦੋਂ ਉਦੋਂ ਹੀ ਸਾਡੇ ਕਿਸਾਨੀ ਯੋਧੇ ਜਿਹੜੇ ਬਿਲਕੁਲ ਤਿਆਰ ਬਰ ਤਿਆਰ ਰਹਿੰਦੇ ਨੇ। ਜਿਸ ਤਰ੍ਹਾਂ ਸਾਡੇ ਪ੍ਰਧਾਨ ਸੀਨੀਅਰ ਸਰਦਾਰ ਜੀਤ ਸਿੰਘ ਚੰਬਾ ਨੇ ਆਪ ਜੀ ਨੂੰ ਸਾਰੀ ਵਿਆਖਿਆ ਦੱਸੀ ਆ। ਔਰ ਸਭ ਤੋਂ ਵੱਡੀ ਗੱਲ ਆ ਕਿ ਸਾਡੇ ਮੰਡ ਕੰਢੇ ਦੇ ਜਿਹੜੇ ਪਿੰਡ ਦੇ ਬੈਲਟ ਦੇ ਲੋਕ ਆ ਨਾ, ਜਿਹੜੇ ਜਿਨ੍ਹਾਂ ਦੀਆਂ ਫਸਲਾਂ ਟੋਟਲ ਮਰ ਚੁੱਕੀਆਂ, ਫਿਰ ਵੀ ਉਹ ਚੜ੍ਹਦੀ ਕਲਾ ਜਾਂ ਔਰ ਮੋਦੀ ਟਰੰਪ ਸਰਕਾਰ ਦਾ ਜਿਹੜਾ ਵਾ ਉਹ ਸਿਆਪਾ ਕਰਨ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਠੀਕ। ਚਾਚਾ ਤੁਸੀਂ ਤੁਸੀਂ ਤੇ ਲਾਉਣਾ ਇਹ ਸਰਦਾਰ ਸਾਹਿਬ।
ਮੰਡ ਦਾ ਇਲਾਕਾ ਜੋ ਗੋਇੰਦਵਾਲ ਤੋਂ ਲੈ ਕੇ ਜੌਹਲਾਂ ਭੈਲਾ ਨੂੰ ਗਾੜੀ ਮੁੰਡਾ ਪਿੰਡ ਗੁੱਜਰਪੁਰਾ, ਘੜਕਾ, ਕਰਮੂ ਵਾਲਾ ਥੱਲੇ ਨੂੰ ਜਿਵੇਂ ਪਿੰਡ ਆਉਂਦੇ ਨੇ, ਸਾਰੇ ਹੀ ਪਾਣੀ ਨੇ ਬਰਬਾਦ ਕਰ ਦਿੱਤੇ। ਬੰਨ ਸਾਰੇ ਟੁੱਟ ਗਏ, ਜਿੰਨੇ ਝੋਨੇ ਆ ਉਹ ਸਾਰਿਆਂ ਦੇ ਪਾਣੀ ਉੱਤੋਂ ਦੀ ਵਗ ਗਿਆ। ਤੇ ਮੰਡ ਵਾਲੇ ਲੋਕ ਜਿਹੜੇ ਆ ਇਸ ਵੇਲੇ ਬਹੁਤ ਪਰੇਸ਼ਾਨ ਆ। ਡੰਗਰਾਂ ਨੂੰ ਨਾ ਕੋਈ ਪਾਸਿਓਂ ਪੱਠਾ, ਪੱਠੇ ਵਿੱਚ ਜਿਹੜਾ ਕੋਈ ਪੱਠੇ ਬੀਜੇ ਸਾਰੇ ਡੁੱਬ ਗਏ ਆ। ਤੇ ਕੋਈ ਵੀ ਕਾਰ ਕੋਈ ਜਿਹੜੀ ਸਾਰੀ ਰੁਕੀ ਆ, ਕਿਸੇ ਬੰਨੇ ਵੀ ਜਾਣ ਆਉਣ ਤੋਂ ਵੀ ਕੰਮ ਜਿਹੜਾ ਪਾਣੀ ਨੇ ਰੋਕ ਦਿੱਤਾ ਵਾ। ਤੇ ਉਥੋਂ ਹੁਣ ਖਾਣਾ ਪਕਾਉਣਾ ਜਿਹੜਾ ਔਖਾ ਹੋ ਗਿਆ। ਤੇ ਸਰਕਾਰ ਨੂੰ ਬੇਨਤੀ ਆ ਕਿ ਉਹਨਾਂ ਦਾ ਪ੍ਰਬੰਧ ਕਰੇ ਕੋਈ ਨਾ ਕੋਈ, ਉਹਨਾਂ ਨੂੰ ਡੰਗਰਾਂ ਦਾ ਚਾਰਾ ਤੇ ਲੋਕਾਂ ਦਾ ਜਿਹੜਾ ਖਰਚਾ ਵਾ, ਲੋਕਾਂ ਨੂੰ ਰੋਟੀ ਪਾਣੀ ਦਾ, ਕਿਉਂਕਿ ਇਹ ਸਰਕਾਰ ਕਰੇ। ਸਾਡੀ ਵੱਲੋਂ ਬੇਨਤੀ ਹੈ ਕਿ ਹੋਰ ਵੀ ਵੀਰ ਭਰਾ ਜੋ ਇਹਨਾਂ ਦੇ ਮੰਡ ਵਾਲਿਆਂ ਦੀ ਮਦਦ ਕਰ ਸਕਦੇ ਨੇ, ਉਹ ਤਗੜੇ ਹੋ ਕੇ ਕਰਨ ਤੇ ਸਰਕਾਰਾਂ ਜਿਹੜਾ ਕੰਮ ਕਰਦੀਆਂ ਨੇ ਉਹ ਸਰਕਾਰਾਂ ਰੋਕ ਦੇਣ ਤੇ ਇਹ ਸਰਕਾਰਾਂ ਰੋਕ ਕੇ ਲੋਕਾਂ ਦੀ ਮਦਦ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।